ਇਹ ਅਲਕੜਾ ਰੋਡ ਤੇ ਮਾਤਾ ਗੁਜਰੀ ਪਬਲਿਕ ਹਾਈ ਸਕੂਲ ਦੀ ਬੱਸ ਪਲਟ ਗਈ ਸੀਗੀ ਤੇ ਬੱਚਿਆਂ ਦਾ ਨੁਕਸਾਨ ਨਹੀਂ ਹੋਇਆ, ਬੱਚੇ ਬਿਲਕੁਲ ਠੀਕ ਨੇ ਤੇ ਡਰਾਈਵਰ ਦੀ ਬਹਾਦਰੀ ਨਾਲ ਹੀ ਬੱਚੇ ਸਾਰੇ ਬਾਹਰ ਨਿਕਲੇ ਗਏ ਨੇ ਤੇ ਸੁੱਖ ਸ਼ਾਂਤੀ ਰਹੇ ਪ੍ਰਮਾਤਮਾ ਦੀ। ਬੱਸ ਬਾਈ ਇਹ ਜਿਹੜੀ ਸੀਗੀ?
ਇਹ ਟਰੈਕਟਰ ਜਾਂਦਾ ਸੀ ਬਾਈ, ਗੱਡੀ ਉਧਰਲੇ ਪਾਸੇ ਬਹਿ ਗਈ।
ਠੀਕ ਹੈ।
ਬਸ ਉਹਦੇ ਨਾਲ ਹੀ।
ਕ੍ਰਾਸ ਕਰਦਾ ਸੀ ਕੋਈ?
ਹਾਂ, ਕ੍ਰਾਸ ਕਰਦੇ, ਇਹਨੇ ਬੱਸ ਰੋਕ ਲਈ ਸੀ।
ਠੀਕ ਹੈ, ਭਰੀ ਵੀ ਸੀ ਬੱਸ ਬੱਚਿਆਂ ਦੀ?
ਬੱਚਿਆਂ ਦੀ ਭਰੀ ਸੀ ਬਾਈ।
ਨੁਕਸਾਨ ਤਾਂ ਨਹੀਂ ਹੋਇਆ ਬੱਚੇ ਦੇ? ਸੱਟ ਫੇਟ ਤਾਂ ਨਹੀਂ ਵੱਜੀ ਕੋਈ?
ਬਾਈ, ਕਿਸੇ ਦੇ ਵੀ ਨਹੀਂ ਸੱਟ।
ਤੇ ਬੱਚੇ ਹੁਣ ਬਈ ਉਹ ਫਿਰ ਜਿਹੜੇ ਬੱਚੇ ਬੱਸ ਸੀ ਕਿੱਧਰ ਭੇਜਤੇ ਉਹ?
ਸਾਰੇ ਘਰੋਂ ਘਰੀ ਭੇਜਤੇ ਬਾਈ, ਦੋ ਕੁ ਬੱਚੇ ਸੀ ਜਿਹੜੇ ਭਦੌੜ ਹਸਪੀਟਲ 'ਚ ਆ।
ਠੀਕ ਆ। ਅੱਛਾ, ਆਹ ਵੀਰ ਡਰਾਈਵਰ ਸੀਗਾ ਹੈ।
ਪਹਿਲਾਂ ਉਹ ਸਾਈਡ ਦੇਈ
ਬਾਈ, ਤੇਰੇ ਤਾਂ ਨਹੀਂ ਸੱਟ ਫੇਟ ਵੱਜੀ ਕੋਈ ਬਾਹਲੀ? ਠੀਕ ਆ ਬਾਈ ਤੂੰ? ਠੀਕ। ਪਲਟੀ ਆ, ਤੁਹਾਨੂੰ ਕਿਵੇਂ ਪਤਾ ਲੱਗਿਆ ਹੈਗਾ ਜੀ?
ਸਾਨੂੰ ਹੋਕਾ ਆਇਆ ਪਿੰਡ ਜੀ।
ਕਿਹੜੇ ਪਿੰਡ ਹੋਕਾ ਆਇਆ ਸੀ?
ਜੰਗੀਆਣੇ।
ਜੰਗੀਆਣੇ ਆਇਆ ਸੀਗਾ। ਤੁਹਾਡਾ ਪਿੰਡ ਕਿਹੜਾ ਜੀ?
ਜੰਗੀਆਣੇ ਹੀ।
ਕਿਵੇਂ ਆ ਬੱਚੇ, ਠੀਕ ਆ? ਕੋਈ ਸੱਟ ਫੇਟ ਤਾਂ ਨਹੀਂ ਕਿਸੇ ਦੇ?
ਬੱਚੇ ਠੀਕ।
ਸਾਰੇ ਠੀਕ ਆ ਜੀ?
ਜੀ, ਸਾਰੇ ਠੀਕ।
ਠੀਕ।
ਅੱਛਾ ਸਰ, ਜਿਹੜਾ ਇਹ ਘਟਨਾਕ੍ਰਮ ਵਾਪਰਿਆ ਬੱਸ ਪਲਟਣ ਵਾਲਾ, ਕੀ ਮਸਲਾ ਕੀ ਹੈ ਜੀ? ਇਹ ਕਿੰਨੇ ਕੁ ਵਜੇ ਦੀ ਗੱਲ ਹੈ? ਕਿੰਨੇ ਬੱਚੇ ਸੀ ਇਹਦੇ ਵਿੱਚ?
ਸਰ, ਇਹਦੇ ਵਿੱਚ ਮਤਲਬ ਕਿ 40 ਕੁ ਬੱਚੇ ਸੀਗੇ ਜੀ, 35 ਕੁ ਬੱਚੇ ਸੀਗੇ ਲਗਭਗ, ਵੱਡੀਆਂ ਕਲਾਸਾਂ ਦੇ ਲਗਭਗ ਬੱਚੇ ਸੀਗੇ ਇਹਦੇ ਵਿੱਚ, ਛੋਟੇ ਵੀ ਸੀਗੇ ਬੱਚੇ। ਇਹ ਅੱਜ ਮੌਸਮ ਦਾ ਕਾਰਨ ਇਹਦਾ ਵੱਡਾ ਕਾਰਨ ਬਣਿਆ। ਇੱਕ ਜਦ ਤੁਸੀਂ ਇੱਥੇ ਦੇਖ ਰਹੇ ਹੋ, ਆਹ ਰੋਡ ਦੇ ਉੱਪਰ ਇਹ ਪਾਈਪਾਂ ਪਈਆਂ, ਤੇ ਰਸਤਾ ਬਿਲਕੁਲ ਬਲੌਕ ਹੈ। ਉਧਰੋਂ ਟਰਾਲੀ ਆ ਗਈ, ਗੱਡੀ ਬਿਲਕੁਲ ਰੁਕ ਚੁੱਕੀ ਸੀ। ਇਧਰ ਪਾਣੀ ਲੱਗਿਆ ਕਰਕੇ ਕਣਕ ਨੂੰ ਬਹਿ ਗਈ, ਹੌਲੀ ਹੌਲੀ ਖੜੀ ਗੱਡੀ ਬੈਠੀ ਬੈਠੀ ਇੱਧਰ ਨੂੰ ਟੇਢੀ ਹੋਈ ਹੈ। ਤੇ ਇਸ ਦੇ ਵਿੱਚ ਥੋੜਾ ਜਿਹਾ ਮੌਸਮ ਤੇ ਆਹ ਇੱਕ ਰਸਤਾ ਜੋ ਇਹਨਾਂ ਦਾ ਕੀਤਾ ਹੋਇਆ ਸੀ, ਇਹਦਾ ਵੱਡਾ ਕਾਰਨ।
ਤੇ ਬੱਚਿਆਂ ਨੂੰ ਫਿਰ ਕਿਵੇਂ ਕੱਢਿਆ ਗਿਆ ਜੀ?
ਬੱਚਿਆਂ ਨੂੰ ਬਸ ਹੌਲੀ ਮਤਲਬ ਕਿ ਆਪ ਹੀ ਨਿਕਲ ਆਏ ਜੀ ਬੱਚੇ, ਕੋਈ ਗੱਲ ਨਹੀਂ। ਅਸੀਂ ਇੱਧਰ ਤਾਕੀ ਖੁੱਲ ਗਈ ਸੀ, ਵਿੱਚ ਸਾਡੇ ਟੀਚਰ ਸੀ, ਅਟੈਂਡੈਂਟ ਸੀਗੇ ਜੀ, ਇੱਕ ਅਟੈਂਡੈਂਟ ਸੀ, ਡਰਾਈਵਰ ਸੀਗੇ ਜੀ ਤੇ ਦੋ ਸਾਡੇ ਟੀਚਰ ਸੀਗੇ ਤੇ ਉਹਨਾਂ ਨੇ ਬੱਚੇ ਆਰਾਮ ਨਾਲ ਕੱਢ ਲਏ ਜੀ।
ਕਿਹੜੀਆਂ ਤੋਂ ਕਿਹੜੀਆਂ ਕਲਾਸਾਂ ਤੱਕ ਦੇ ਹੋ ਸਕਦੇ ਬੱਚੇ ਜੀ ਇਹਦੇ ਵਿੱਚ?
ਸਾਰੇ ਇਹ ਫਸਟ ਤੋਂ ਲੈ ਕੇ ਜੀ 10th ਤੱਕ ਦੇ ਬੱਚੇ ਸੀ।
ਸੱਟ ਫੇਟ ਦਾ ਬਚਾਅ ਰਿਹਾ ਜੀ ਛੋਟੇ ਤੋਂ ਵੱਡਿਆਂ ਤੱਕ?
ਕਿਸੇ ਬੱਚੇ ਦੇ ਵੀ ਇੱਕ ਝਰੀਟ ਵੀ ਨਹੀਂ ਲੱਗੀ ਜੀ, ਕਿਉਂਕਿ ਇਹ ਗੱਡੀ ਹੌਲੀ ਹੌਲੀ ਮਤਲਬ ਕਿ ਇੱਧਰ ਨੂੰ, ਪਲਟੀ ਨਹੀਂ ਆਪਾਂ ਕਹਿ ਸਕਦੇ, ਬੈਠੀ ਹੈ ਗੱਡੀ, ਆਪਾਂ ਬਿਲਕੁਲ ਨਹੀਂ ਇਹਦੇ ਵਿੱਚ ਕਿਸੇ ਦਾ ਨੁਕਸਾਨ।
ਤੇ ਸਕੂਲ ਪ੍ਰਬੰਧਕਾਂ ਵੱਲੋਂ ਤੁਸੀਂ ਮੌਕੇ ਤੇ ਪਹੁੰਚੇ ਸੀ?
ਬਿਲਕੁਲ, ਅਸੀਂ ਜੀ, ਬਿਲਕੁਲ ਅਸੀਂ 10 ਮਿੰਟਾਂ ਵਿੱਚ ਅੰਦਰ ਪਹੁੰਚ ਗਏ। ਸਾਰੇ ਬੱਚਿਆਂ ਨੂੰ ਅਸੀਂ ਘਰੋਂ ਘਰੀ ਪਹੁੰਚਾਤਾ, ਸਾਰੇ ਬੱਚਿਆਂ ਨੂੰ ਉਹਨਾਂ ਨੂੰ ਛੁੱਟੀ ਕਰਤੀ। ਕਿਸੇ ਬੱਚੇ ਦੇ ਕੋਈ ਮਤਲਬ ਕਿ ਝਰੀਟ ਵੀ ਨਹੀਂ ਲੱਗੀ। ਅਸੀਂ ਸਾਰੇ ਬੱਚਿਆਂ ਨੂੰ ਆਪਦੇ ਤੌਰ ਤੇ ਗੱਡੀਆਂ 'ਚ ਅਸੀਂ ਘਰੇ ਪਹੁੰਚਾਤਾ।